Sardar Harnek Singh ji, doctor Om Prakash, doctor Om Prakash, Aam Aadmi party, Sardar Mahinderpal Singh ji Sagna, Aam Aadmi party, Sardar Harnek Singh ji, doctor Om Prakash ji. ਸਾਡੇ ਦਰਮਿਆਨ ਪਹੁੰਚੇ ਬਹੁਤ ਹੀ ਸਤਿਕਾਰਯੋਗ ਸਰਦਾਰ ਮਹਿੰਦਰਪਾਲ ਸਿੰਘ ਜੀ ਸਗੜਾ, ਹਲਕਾ ਵਿਧਾਇਕ ਐਮਐਲਏ ਫਾਜ਼ਿਲਕਾ ਆਪਣੇ ਦਰਮਿਆਨ ਪਹੁੰਚ ਚੁੱਕੇ ਹਨ। ਸਾਡੇ ਵੀਰ ਸਰਦਾਰ ਹਰਨੇਕ ਸਿੰਘ ਜੀ ਇੱਥੇ ਪਹੁੰਚੇ ਨੇ, ਸਾਰਿਆਂ ਦੇ ਪਹੁੰਚਣ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ। ਸੋ ਐਮਐਲਏ ਸਾਹਿਬ ਸਰਦਾਰ
ਨੇਕ ਸਿੰਘ ਜੀ ਸਰਪੰਚ ਔਰ ਹੋਰ ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਆਮ ਆਦਮੀ ਪਾਰਟੀ ਦੇ ਵਰਕਰ, ਸਰਪੰਚ, ਅਹੁਦੇਦਾਰ ਸਭ ਤੋਂ। ਆਪ ਜੀ ਨੂੰ ਹਰਨੇਕ ਸਿੰਘ ਸਰਪੰਚ ਸਾਹਿਬ ਨੇ ਦੱਸ ਦਿੱਤਾ ਹੈ ਕਿ ਜੋ ਆਉਣ ਵਾਲੀ ਚੌਦਾਂ ਤਰੀਕ ਨੂੰ ਆਪਾਂ
ਦਾ ਕੰਮ ਹੈ, ਚਾਹੇ ਉਹਦਾ ਬਜਟ ਹੈ, ਕੋਈ ਮਕਾਨਾਂ ਦਾ ਕੰਮ ਹੈ ਜਾਂ ਗ੍ਰਾਂਟਾਂ ਦਾ ਕੰਮ ਹੈ, ਬਹੁਤ ਸਾਰੀਆਂ ਚੀਜ਼ਾਂ ਇਹਨਾਂ ਦੇ ਹੱਥ ਹੁੰਦੀਆਂ ਨੇ। ਉਹ ਸਾਰਾ ਜੇ ਸਰਕਾਰ ਦੇ ਨਾਲ ਚੱਲਣ ਵਾਲੇ ਜਿਹੜੇ ਮੈਂਬਰ ਬਣਨ ਤਾਂ ਤਾਂ ਹੀ ਅੱਗੇ ਕੰਮ ਚੱਲਦੇ ਨੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਵੀ ਨਾਮ ਜੀ ਡਾਕਟਰ ਓਮ ਪ੍ਰਕਾਸ਼, ਮੈਂ ਪਿੰਡ ਬੈਖਾਸ ਤੋਂ। ਸਾਨੂੰ ਪਾਰਟੀ ਨੇ ਟਿਕਟ ਦਿੱਤੀ ਹੈ ਤੇਰਾਂ ਜੂਨ ਤੋਂ ਪਿੰਡ ਬੈਖਾਸ ਤੋਂ, ਤੇ ਜੋ ਪਾਰਟੀ ਸਾਨੂੰ ਦਿੱਤਾ ਮਾਨ ਸਨਮਾਨ, ਅਸੀਂ ਉਹਨਾਂ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਪਿੰਡ 'ਚ ਪਹਿਲਾਂ ਵੀ ਬਹੁਤ ਕੰਮ ਕਰ ਚੁੱਕੇ ਹਾਂ, ਹੋਰ ਹੋਰ ਕੰਮ ਕਰਾਂਗੇ। ਮੈਂ ਵੀ ਪਿੰਡ ਬੈਖਾਸ ਤੋਂ ਇੱਕ ਵੈਲਫੇਅਰ ਸੁਸਾਇਟੀ ਹੈ, ਉਹਦੇ ਜੁੜਿਆ ਹੋਇਆ, ਲੋਕਾਂ ਦੇ ਦੁੱਖ ਸੁੱਖ ਵਿੱਚ ਸਾਥ ਦੇਵੀਗਾ, ਤਾਂ ਮੈਨੂੰ ਪੂਰੀ ਉਮੀਦ ਹੈ ਮੇਰਾ ਪਿੰਡ, ਮੇਰਾ ਪਰਿਵਾਰ ਮੇਰੇ ਨਾਲ ਖੜੇਗਾ। ਤੇ ਮੈਂ ਖਾਸ ਸਪੈਸ਼ਲ ਆਰਬੀ ਲੈਵਲ ਦਾ ਬੜਾ ਧੰਨਵਾਦ ਕਰਨਾ, ਜਿਨ੍ਹਾਂ ਸਾਨੂੰ ਇੱਕ ਇੰਟਰਵਿਊ ਲੈਣ ਦਾ ਮੌਕਾ ਦਿੱਤਾ ਹੈ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ।
ਕਿਸ ਤਰ੍ਹਾਂ ਦੇ ਕੰਮ ਜਿਹੜੇ ਕੀਤੇ ਜਾਣਗੇ?
ਮੇਨ ਜਿਹੜੇ ਕੰਮ ਜੀ, ਉਹ ਜੋ ਵੀ ਇੱਕ ਗਰੀਬ ਜਨਤਾ ਦੇ ਜਿਵੇਂ ਮਕਾਨ ਹੋ ਗਏ, ਉਹਨਾਂ ਦੇ ਪਿਲਸਣਾਂ ਰਹਿੰਦੀਆਂ ਨੇ, ਪਿੰਡ ਦੀਆਂ ਜੋ ਸੜਕਾਂ ਨਾਲੀਆਂ ਉਹਦੇ ਪ੍ਰਤੀ ਜ਼ਿਆਦਾ ਕਰਾਂਗੇ। ਮੇਨ ਜੋ ਗਰੀਬ ਜਨਤਾ ਦੇ ਉਸ ਬਾਰੇ ਪੂਰਾ ਵਿਚਾਰ ਸੋਚਿਆ ਜਾਏਗਾ, ਉਹਨਾਂ ਕੰਮ ਹੋਣਗੇ।
ਪਿੰਡ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਮੈਂ ਪਿੰਡ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਤੇ ਚੌਦਾਂ ਤਰੀਕ ਨੂੰ ਆਪਣੀ ਕੀਮਤੀ ਇੱਕ ਵੋਟ ਪਾ ਕੇ ਝਾੜੂ ਦੇ ਨਿਸ਼ਾਨ ਤੇ ਵੋਟ ਪਾਓ, ਸਾਨੂੰ ਕਾਮਯਾਬ ਕਰੋ। ਸਾਡੀ ਕਾਮਯਾਬੀ ਤੁਹਾਡੀ ਕਾਮਯਾਬੀ। ਬਸ ਇੱਕ ਵਾਰੀ ਮੋਹਰ ਲਾਣੀ ਹੈ, ਉਸ ਤੋਂ ਬਾਅਦ ਜੋ ਪੰਜ ਸਾਲ ਨੇ ਉਹ ਅਸੀਂ ਤੁਹਾਡੇ ਸੇਵਾ ਵਿੱਚ ਪੂਰੇ ਨਿਭਾਵਾਂਗੇ।
ਧੰਨਵਾਦ।